ਮਿੱਤਰੋ, ਅੰਬਾਨੀਆਂ ਦੇ ਵਿਆਹ ਨੇ ਬੜਾ ਕੁਝ ਖੋਲ੍ਹ ਕੇ ਰੱਖ ਦਿੱਤਾ, ਬੜੇ ਪਰਦੇ ਚੱਕ ਦਿੱਤੇ ਤੇ ਬੜਾ ਕੁਝ ਸਾਬਤ ਕਰ ਦਿੱਤਾ। ਮੁਕੇਸ਼ ਅੰਬਾਨੀ ਦੇ ਮੁੰਡੇ ਅਨੰਤ ਅੰਬਾਨੀ ਦੇ ਵਿਆਹ ਨੇ ਇਹ ਸਾਬਤ ਕਰ ਦਿੱਤਾ ਕਿ ਸਰਕਾਰਾਂ ਕਾਰਪੋਰੇਟ ਘਰਾਣਿਆਂ ਦੀ ਮੁੱਠੀ 'ਚ ਨੇ ਤੇ ਪੂਰਾ ਦੇਸ਼ ਉਹਨਾਂ ਦੇ ਮੁਤਾਬਕ ਚੱਲਦਾ ਹੈ। ਤੁਸੀਂ ਦੇਖੋ, ਅੰਬਾਨੀ ਦੇ ਪੁੱਤਰ ਦਾ ਵਿਆਹ ਗੁਜਰਾਤ ਦੇ ਜਾਮਨਗਰ ਦੇ ਵਿੱਚ, ਤੇ ਗੁਜਰਾਤ ਦੇ ਜਾਮਨਗਰ ਦੇ ਵਿੱਚ ਜਿਹੜਾ ਏਅਰਪੋਰਟ ਹੈ, ਜਿਹੜਾ ਹਵਾਈ ਅੱਡਾ ਹੈ, ਉਹ ਸੀ ਘਰੇਲੂ ਉਡਾਨਾਂ ਵਾਲਾ, ਮਤਲਬ ਡੋਮੈਸਟਿਕ। ਤੇ 10 ਦਿਨਾਂ ਲਈ ਕੇਂਦਰ ਸਰਕਾਰ ਨੇ ਉਸ ਹਵਾਈ ਅੱਡੇ ਨੂੰ, ਉਸ ਏਅਰਪੋਰਟ ਨੂੰ ਅੰਤਰਰਾਸ਼ਟਰੀ ਏਅਰਪੋਰਟ ਦਾ ਦਰਜਾ ਦੇ ਦਿੱਤਾ। ਸਪੈਸ਼ਲ ਚਿੱਠੀ ਜਾਰੀ ਕੀਤੀ ਗਈ, ਰੱਖਿਆ ਮੰਤਰਾਲੇ, ਗ੍ਰਹਿ ਮੰਤਰਾਲੇ ਤੇ ਕੇਂਦਰ ਸਰਕਾਰ ਦੀਆਂ ਸਪੈਸ਼ਲ ਮਨਜ਼ੂਰੀਆਂ ਦਿੱਤੀਆਂ ਗਈਆਂ ਤੇ ਇੱਕ ਘਰੇਲੂ ਹਵਾਈ ਅੱਡੇ ਨੂੰ ਅੰਤਰਰਾਸ਼ਟਰੀ ਹਵਾਈ ਅੱਡੇ ਦਾ ਦਰਜਾ ਦੇ ਦਿੱਤਾ ਗਿਆ। ਤੇ ਬੜਾ ਕੁਝ ਹੋਰ ਵੀ ਐਸਾ ਕੀਤਾ ਗਿਆ ਜਿੱਥੋਂ ਪੂਰੀ ਤਰ੍ਹਾਂ ਇਹ ਸਾਬਤ ਹੋ ਜਾਂਦਾ ਹੈ ਕਿ ਇਹ ਦੇਸ਼ ਸੱਚਮੁੱਚ ਅੰਬਾਨੀਆਂ, ਅਡਾਨੀਆਂ, ਟਾਟਿਆਂ, ਬਿਰਲਿਆਂ ਤੇ ਕੁਝ ਕਾਰਪੋਰੇਟ ਘਰਾਣਿਆਂ ਦੇ ਮੁਤਾਬਕ ਚੱਲਦਾ ਹੈ। ਸੱਚਮੁੱਚ ਤਕੜੇ ਦਾ ਸੱਤੀ ਵੀ 100 ਹੁੰਦਾ ਹੈ। ਸੱਚਮੁੱਚ ਇੱਥੇ ਤੇਰੇ ਮੇਰੇ ਵਰਗੇ ਮਾਤੜ ਨੂੰ ਕੌਣ ਪੁੱਛਦਾ ਹੈ? ਸੱਚਮੁੱਚ ਨਗਾਰਖਾਨੇ 'ਚ ਤੂਤੀ ਦੀ ਕੌਣ ਸੁਣਦਾ ਹੈ? ਦੇਖੋ, ਇਹ ਕੋਈ ਇੱਕ ਗੱਲ ਨਹੀਂ ਗੀ, ਕਿੰਨਾ ਕੁਛ ਅੰਬਾਨੀਆਂ ਦੇ ਵਿਆਹ ਲਈ ਸਰਕਾਰ ਨੇ ਐਸਾ ਕੀਤਾ, ਜਿਵੇਂ ਫੰਕਸ਼ਨ ਕਿਸੇ ਪਰਿਵਾਰ ਦਾ ਨਾ ਹੋਵੇ, ਸਰਕਾਰ ਦਾ ਹੋਵੇ ਜਾਂ ਦੇਸ਼ ਦਾ ਹੋਵੇ। ਪਹਿਲਾਂ ਤਾਂ ਸਰਕਾਰ ਨੇ ਬਹੁਤ ਸਾਰਾ ਖਰਚਾ ਕੀਤਾ ਉਸ ਹਵਾਈ ਅੱਡੇ ਤੇ, ਜਿਹਨੂੰ ਘਰੇਲੂ ਹਵਾਈ ਅੱਡੇ ਦੀ ਜਗ੍ਹਾ ਸਿਰਫ 10 ਦਿਨਾਂ ਲਈ ਅੰਬਾਨੀਆਂ ਦੇ ਵਿਆਹ ਵਾਲੇ ਟਾਈਮ ਦੇ ਲਈ ਅੰਤਰਰਾਸ਼ਟਰੀ ਹਵਾਈ ਅੱਡਾ ਬਣਾਇਆ। ਫਿਰ ਜਾਮਨਗਰ ਨੂੰ ਸਜਾਉਣ ਦੇ ਲਈ, ਉੱਥੇ ਡੈਕੋਰੇਸ਼ਨਾਂ ਦੇ ਲਈ ਵੀ ਬਹੁਤ ਕੁਝ ਕੀਤਾ ਗਿਆ। ਵਾਹ ਬਈ ਵਾਹ! ਅਜੇ ਕਹਿੰਦੇ ਨੇ ਕਿ ਇੱਥੇ ਸਾਰੇ ਨਾਗਰਿਕ ਸਮਾਨ ਨੇ। ਸਾਡੇ ਭਾਰਤ ਦਾ ਸੰਵਿਧਾਨ ਕਹਿੰਦਾ ਹੈ ਕਿ ਦੇਸ਼ ਦੇ ਸਾਰੇ ਨਾਗਰਿਕ ਸਮਾਨ ਹੋਣਗੇ, ਉਹ ਕਾਨੂੰਨ ਦੀ ਨਜ਼ਰ 'ਚ ਵੀ ਸਮਾਨ ਹੋਣਗੇ, ਉਹਨਾਂ ਦੇ ਲਈ ਸਮਾਨ ਸਹੂਲਤਾਂ ਹੋਣਗੀਆਂ ਤੇ ਸਮਾਨ ਇੱਕੋ ਜਿਹਾ ਵਿਹਾਰ, ਬਰਾਬਰ ਦਾ ਵਿਹਾਰ ਕੀਤਾ ਜਾਏਗਾ। ਪਰ ਕੀ ਇਹ ਸਮਾਨਤਾ ਹੈ? ਕੀ ਇਹ ਬਰਾਬਰੀ ਹੈ? ਇੱਥੇ ਸਾਡੇ ਵਰਗੇ ਮਾਤੜਾਂ ਦੇ ਵਿਆਹ ਹੋਵੇ ਨਾ, ਤੇ ਕਿਤੇ ਇੱਕ ਦਿਨ ਸਪੈਸ਼ਲ ਕਹਿ ਦਿੱਤਾ ਜਾਵੇ ਬੱਸ ਅੱਡੇ 'ਚ ਵੀ ਯਾਰ, ਉਸ ਦਿਨ ਥੋੜ੍ਹਾ ਜਿਹਾ ਬੱਸਾਂ ਉੱਥੇ ਸਾਡੇ ਘੱਟ ਰੁਕਦੀਆਂ ਨੇ ਤੇ ਉਸ ਦਿਨ ਉੱਥੇ ਬੱਸਾਂ ਰੋਕ ਦਿਓ, ਸਾਡੇ ਰਿਸ਼ਤੇਦਾਰ ਪ੍ਰਾਹੁਣਿਆਂ ਨੇ ਉਤਰਨਾ। ਤੇ ਅਗਲੇ ਬੇਇੱਜ਼ਤੀ ਕਰਕੇ ਬਾਹਰ ਕੱਢਦੇ ਨੇ ਵੀ ਪਿਓ ਦਾ ਰਾਜ ਹੈ, ਬੱਸਾਂ ਤਾਂ ਉਵੇਂ ਹੀ ਚੱਲਣਗੀਆਂ ਜਿਵੇਂ ਅੱਗੇ ਰੁਕਦੀਆਂ, ਕੋਈ ਬੱਸ ਨਹੀਂ ਰੁਕਣੀ ਉੱਥੇ, ਜਿੰਨੀਆਂ ਅੱਗੇ ਰੁਕਦੀਆਂ ਓਨੀਆਂ ਹੀ ਰੁਕਣਗੀਆਂ। ਤੇ ਵਾਕਿਆ ਹੀ ਉਹਨਾਂ ਦੇ ਤਾਂ ਪਿਓ ਦਾ ਰਾਜ ਹੈ। ਕੀ ਅਨੰਤ ਅੰਬਾਨੀ ਜੀ ਦਾ ਵਿਆਹ ਉਹਦੇ ਪਿਓ ਦਾ ਰਾਜ ਹੈ? ਕੀ ਅਨੰਤ ਅੰਬਾਨੀ ਦਾ ਪਿਤਾ ਅਨਿਲ ਅੰਬਾਨੀ ਸਾਹਿਬ ਕੋਈ ਪ੍ਰਧਾਨ ਮੰਤਰੀ ਹੈ, ਕੋਈ ਰਾਸ਼ਟਰਪਤੀ ਹੈ? ਨਹੀਂ, ਰਾਸ਼ਟਰਪਤੀ ਪ੍ਰਧਾਨ ਮੰਤਰੀ ਨਹੀਂ ਹੈ, ਪਰ ਸਾਰਾ ਕੁਝ ਉਹਦੇ ਇਸ਼ਾਰਿਆਂ ਤੇ ਚੱਲ ਸਕਦਾ ਹੈ। ਚੱਲਦਾ ਪਹਿਲਾਂ ਵੀ। ਕਿਸਾਨ ਅੰਦੋਲਨ ਜਦੋਂ ਤਿੰਨ ਖੇਤੀ ਕਾਨੂੰਨ ਬਣੇ ਸੀ ਤਾਂ ਦੇਸ਼ 'ਚ ਕਿਸਾਨਾਂ ਨੇ ਰੌਲਾ ਪਾਇਆ ਵੀ ਇਹ ਅੰਬਾਨੀਆਂ ਅਡਾਨੀਆਂ ਦੇ ਇਸ਼ਾਰਿਆਂ ਤੇ ਬਣੇ ਨੇ, ਤੇ ਕੁਝ ਅੰਧ ਭਗਤ ਕਹਿੰਦੇ ਸੀ ਅੰਬਾਨੀਆਂ ਅਡਾਨੀਆਂ ਦੇ ਇਸ਼ਾਰਿਆਂ ਤੇ ਥੋੜ੍ਹਾ ਇਹ ਕੁਝ ਹੋ ਸਕਦਾ ਹੈ, ਸਾਰੇ ਨਾਗਰਿਕ ਇੱਕੋ ਜਿਹੇ ਨੇ ਦੇਸ਼ ਦੇ ਤੇ ਸਾਰਿਆਂ ਨਾਲ ਬਰਾਬਰ ਦਾ ਵਿਹਾਰ ਹੁੰਦਾ ਹੈ। ਹੁਣ ਦੱਸੋ, ਕੀ ਇਹ ਬਰਾਬਰੀ ਹੈ? ਸਰਕਾਰੀ ਪੁਲਿਸ ਤੇ ਸਰਕਾਰੀ ਸੁਰੱਖਿਆ ਕਰਮਚਾਰੀ ਵੱਡੀ ਗਿਣਤੀ 'ਚ ਉੱਥੇ ਤੈਨਾਤ ਨੇ। ਇੱਥੇ ਸਾਡੇ ਵਿਆਹ ਸ਼ਾਦੀਆਂ ਹੋਣ, ਪ੍ਰੋਗਰਾਮ ਹੋਣ, 50-50 ਵਾਰੀ ਥਾਣੇ ਜਾ ਕੇ ਲੋਕ ਕਹਿੰਦੇ ਨੇ ਕਿ ਦੋ ਸਿਪਾਹੀ ਭੇਜ ਦਿਓ ਜੀ, ਸਾਡੇ ਮੇਲਾ ਹੈ, ਤੇ ਟਾਈਮ ਦੇ ਟਾਈਮ ਫਿਰ ਵੀ ਕਈ ਵਾਰ ਕੋਈ ਨਹੀਂ ਬੌੜਦਾ। ਤੇ ਉੱਥੇ ਤੁਸੀਂ ਵੇਖੋ, ਇਹਨੂੰ ਕਹਿੰਦੇ ਆ ਸੱਚਮੁੱਚ ਫਿਰ ਉਹ ਅੰਬਾਨੀ ਨੇ, ਉਹ ਅਡਾਨੀ ਨੇ। ਕਹਿੰਦੇ ਜੀ 1000 ਕਰੋੜ ਰੁਪਈਆ ਵਿਆਹ ਤੇ ਲਾਉਣਾ। ਉੱਥੇ ਬੜਾ ਕੁਝ ਸਾਬਤ ਹੋਇਆ। ਸਾਡੇ ਦਿਲਜੀਤ ਦੋਸਾਂਝ ਵਰਗੇ ਤੇ ਉਹ ਰੋਹਾਨਾ ਵਰਗੇ ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਅੰਬਾਨੀਆਂ, ਅਡਾਨੀਆਂ ਤੇ ਸਰਕਾਰ ਦੇ ਉਲਟ ਬੋਲੇ ਸੀ, ਕਹਿੰਦੇ ਪੈਸਾ ਜਿਵੇਂ ਨਚਾਈ ਜਾਂਦਾ, ਦੁਨੀਆ ਨੱਚੀ ਜਾਂਦੀ ਆ। ਤੇ ਅੱਜ ਚੰਗੀ ਤਰ੍ਹਾਂ ਮੈਂ ਵੇਖਿਆ, ਅਸੀਂ ਸ਼ਾਹਰੁਖ ਖਾਨ, ਸਲਮਾਨ ਖਾਨ, ਆਮਿਰ ਖਾਨ ਵਰਗਿਆਂ ਨੂੰ ਬਹੁਤ ਵੱਡੀ ਚੀਜ਼ ਸਮਝਦੇ ਹਾਂ, ਬਹੁਤ ਅਮੀਰ ਸਮਝਦੇ ਹਾਂ। ਤੇ ਪਰ ਮੈਂ ਨਾ ਉਹਨਾਂ ਨੂੰ ਜਦੋਂ ਅੰਬਾਨੀਆਂ ਦੀ ਸਟੇਜ ਤੇ, ਅੰਬਾਨੀਆਂ ਦੇ ਸਾਹਮਣੇ ਸਟੇਜ ਤੇ ਉਹਨਾਂ ਦੇ ਵਿਆਹ 'ਚ ਪੈਸੇ ਲੈ ਕੇ ਨੱਚਦੇ ਵੇਖਿਆ, ਤਾਂ ਮੈਨੂੰ ਲੱਗਿਆ ਵੀ ਪੈਸਾ ਵਾਕਿਆ ਹੀ ਜਿਵੇਂ ਨਚਾਈ ਜਾਂਦਾ, ਦੁਨੀਆ ਨੱਚੀ ਜਾਂਦੀ ਆ। ਜਮੂਰੇ ਬਣ ਕੇ ਅੰਬਾਨੀਆਂ ਦੇ ਵਿਆਹ ਦੇ ਵਿੱਚ ਉਹ ਲੋਕ ਮੈਂ ਨੱਚਦੇ ਵੇਖੇ ਜਿਨ੍ਹਾਂ ਨੂੰ ਲੋਕ ਬਹੁਤ ਅਮੀਰ ਤੇ ਸ਼ਕਤੀਸ਼ਾਲੀ ਸਮਝਦੇ ਨੇ। ਇੱਥੇ ਸਰਕਾਰ ਡੰਡੌਤ ਕਰਦੀ ਨਜ਼ਰ ਆਈ। ਮੋਦੀ ਸਰਕਾਰ ਦੇ ਬਹੁਤ ਸਾਰੇ ਮੰਤਰੀ ਸੰਤਰੀ ਜੀ ਹਜ਼ੂਰੀਆਂ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਅੰਬਾਨੀ ਦੇ ਪੁੱਤ ਦਾ ਵਿਆਹ, ਅਨੰਤ ਅੰਬਾਨੀ ਦਾ ਵਿਆਹ। ਤੇ ਹੈਰਾਨਗੀ ਦੀ ਗੱਲ ਹੈ, ਕਿਸੇ ਵੀ ਹੋਰ ਕੰਮ ਦੇ ਲਈ ਕਦੇ ਕਿਸੇ ਜਿਹੜਾ ਘਰੇਲੂ ਹਵਾਈ ਅੱਡਾ, ਘਰੇਲੂ ਉਡਾਨਾਂ ਵਾਸਤੇ ਜਾਂ ਜਿਹਨੂੰ ਡੋਮੈਸਟਿਕ ਏਅਰਪੋਰਟ ਬੋਲਦੇ ਨੇ, ਉਹਨੂੰ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਵਿੱਚ ਜਾਂ ਇੰਟਰਨੈਸ਼ਨਲ ਏਅਰਪੋਰਟ ਦੇ ਵਿੱਚ ਤਬਦੀਲ ਨਹੀਂ ਕੀਤਾ ਜਾਂਦਾ। ਕਿਤੇ ਖਾਸ ਬਹੁਤ ਵੱਡੇ ਕੋਈ ਦੇਸ਼ ਦਾ ਕੋਈ ਹੋ ਜੇ ਤਾਂ ਉਦੋਂ ਕੀਤਾ ਜਾ ਸਕਦਾ ਹੈ। ਤੇ ਅੰਬਾਨੀਆਂ ਦੇ ਵਿਆਹ ਵਾਸਤੇ ਇੰਜ ਕੀਤਾ ਗਿਆ। ਵੈਸੇ ਜਿਹੜੇ ਜਾਮਨਗਰ ਦੇ ਵਿੱਚ ਉਹਨਾਂ ਦਾ ਉੱਥੇ ਵਿਆਹ ਹੋ ਰਿਹਾ, ਉਹ ਜਿਹੜਾ ਪ੍ਰੋਗਰਾਮ ਹੋ ਰਿਹਾ ਹੈ, ਪ੍ਰੀ ਵੈਡਿੰਗ ਕਹਿੰਦੇ ਜੀ ਉਹਨੂੰ, ਇੱਕ ਚੋਚਲੇ ਨਵੇਂ ਚੱਲ ਪਏ ਨੇ। ਅੱਗੇ ਤਾਂ ਠਾਕਾ ਹੁੰਦਾ ਸੀ ਤੇ ਫਿਰ ਸਿੱਧਾ ਵਿਆਹ ਹੁੰਦਾ ਸੀ। ਹੁਣ ਇਹ ਪ੍ਰੀ ਵੈਡਿੰਗ, ਇਹ ਪੋਸਟ ਵੈਡਿੰਗ, ਆਹਾ ਹਾ, ਬੜਾ ਕੁਛ ਚੋਚਲੇ ਚੱਲੇ। ਔਰ ਜਦੋਂ ਅਸੀਂ ਇਹਨਾਂ ਅਮੀਰਾਂ ਦੀ ਨਕਲ ਆਪਾਂ ਮਾਰਦੇ ਆਂ, ਉਦੋਂ ਅਸੀਂ ਆਪਣਾ ਝੁੱਗਾ ਚੌੜ ਕਰਾਉਣੇ ਆਂ, ਉਦੋਂ ਆਪਾਂ ਆਪਣੀ ਖਲੀ ਬਣਾਉਣੇ ਆਂ। ਤੇ ਜਿਹੜੇ ਜਾਮਨਗਰ 'ਚ ਵਿਆਹ ਹੈ ਨਾ, ਉੱਥੋਂ ਸਿਰਫ 250-300 ਕਿਲੋਮੀਟਰ ਦੀ ਦੂਰੀ ਤੇ ਅੰਤਰਰਾਸ਼ਟਰੀ ਹਵਾਈ ਅੱਡਾ ਹੈ ਅਹਿਮਦਾਬਾਦ ਦਾ। ਪਰ ਕੌਣ ਉਡੀਕੇ ਜੀ ਉਹਨੂੰ? ਉਹ ਤਾਂ 250-300 ਕਿਲੋਮੀਟਰ ਹੈ। ਉੱਥੋਂ ਤਾਂ ਕਾਰਾਂ ਤੇ ਆਉਂਦਿਆਂ ਮਹਿਮਾਨਾਂ ਨੂੰ ਲੱਗਣਗੇ 2-2.5 ਘੰਟੇ। ਇਸ ਕਰਕੇ ਉਹਨਾਂ ਦਾ 2-2.5 ਘੰਟੇ ਟਾਈਮ ਵੇਸਟ ਨਹੀਂ ਕਰਨਾ। ਸਰਕਾਰ ਨੇ ਸਪੈਸ਼ਲ ਮਨਜ਼ੂਰੀਆਂ ਦੇ ਕੇ ਤੇ ਆਹ ਸਾਰਾ ਕੁਝ ਕਰਤਾ। ਕੀ ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ, ਸਰਕਾਰ ਜੀ, ਕੀ ਕਦੇ ਸਾਡੇ ਵਰਗੇ ਜਿਹੜੀ ਆਮ ਜਨਤਾ ਸਾਰੀ, ਜਿਹਨੂੰ ਦੇਸ਼ ਕਹਿੰਦੇ ਨੇ, ਜਿਹਨੂੰ ਭਾਰਤ ਕਹਿੰਦੇ ਨੇ, ਇੱਥੇ ਕਹਿੰਦੇ ਦੋ ਨੇ, ਇੱਕ ਭਾਰਤ ਹੈ, ਇੱਕ ਇੰਡੀਆ। ਭਾਰਤ ਸਾਡੇ ਤੁਹਾਡੇ ਵਰਗੇ ਲੋਕਾਂ ਦਾ ਤੇ ਇੰਡੀਆ ਉਹਨਾਂ ਦਾ। ਕੀ ਜਿਹੜੇ ਸਾਡੇ ਵਰਗੇ ਭਾਰਤੀ ਨੇ, ਆਮ ਜਨਤਾ ਹੈ, ਕਦੇ ਉਹਨਾਂ ਨੂੰ ਵੀ ਐਦਾਂ ਦਾ ਕੁਝ ਕਰਕੇ ਵਿਖਾਓਗੇ? ਉਹਨਾਂ ਲਈ ਵੀ ਕੁਝ ਐਦਾਂ ਦਾ ਕਰੋਗੇ? ਸਾਡੇ ਤਾਂ ਗਰੀਬ ਲੋਕ ਇੱਥੇ ਸਾਂਝੀ ਥਾਂ ਤੇ ਵਿਆਹ ਦਾ ਟੈਂਟ ਲਾ ਲੈਣ ਨਾ ਤੇ ਛਾਪਾ ਪੈ ਜਾਂਦਾ। ਕਈ ਖਬਰਾਂ ਸੁਣੀਆਂ ਨੇ, ਗਰੀਬਾਂ ਦੀ ਬਰਾਤ ਜਾ ਰਹੀ ਹੁੰਦੀ ਤੇ ਨਾਕੇ ਵਾਲੇ ਰੋਕ ਲੈਂਦੇ ਨੇ ਤੇ ਫਿਰ ਕਈ ਥਾਵਾਂ ਤੇ ਰੱਜ ਕੇ ਜਲੀਲ ਕੀਤਾ ਜਾਂਦਾ, ਬਰਾਤ ਨੂੰ ਛੱਡਿਆ ਨਹੀਂ ਜਾਂਦਾ। ਕਾਗਜ਼ ਘੱਟ ਆ, ਆਹ ਘੱਟ ਆ, ਉਹ ਘੱਟ ਆ। ਰੋਕ ਕੇ ਵਿਖਾਓ ਹੁਣ। ਵੱਡੇ ਤੋਂ ਵੱਡਾ ਅਫਸਰ, ਮੈਂ ਚੈਲੰਜ ਕਰਕੇ ਕਹਿਣਾ, ਵੱਡੇ ਤੋਂ ਵੱਡਾ ਅਫਸਰ, ਚਾਹੇ ਉਹ IAS ਹੋਵੇ ਤੇ ਚਾਹੇ IPS ਹੋਵੇ, ਅੰਬਾਨੀਆਂ ਦੇ ਵਿਆਹ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਨੁਕਸ ਕੱਢ ਕੇ ਵਿਖਾਏ, ਉੱਥੇ ਰੇਡ ਮਾਰ ਕੇ ਦਿਖਾਏ। ਉੱਥੇ ਹੁਣ ਕਹਿਣਗੇ ਵੀ ਨਹੀਂ ਜੀ, ਉਹ ਤਾਂ ਕਰਦੇ ਹੀ ਸਾਰਾ ਕੁਝ ਸਹੀ ਨੇ। ਬੱਲੇ ਜੀ ਬੱਲੇ, ਵਾਹ! 16 ਕਲਾਂ ਸੰਪੂਰਨ ਦਾ ਦਰਜਾ ਇਸ ਕਰਕੇ ਦੇ ਦਿੱਤਾ ਜਾਂਦਾ ਹੈ ਕਿਉਂਕਿ ਹਿੰਮਤ ਨਹੀਂ ਨਾ ਹੁੰਦੀ, ਲੱਤਾਂ 'ਚ ਜਾਨ ਨਹੀਂ ਹੁੰਦੀ। ਗਰੀਬ ਗੁਰਬੇ ਤੇ ਦਾਬੇ ਮਾਰ ਕੇ ਹੀ ਸਾਰੇ ਘੈਂਟ ਬਣਦੇ ਨੇ ਇੱਥੇ। ਜਿਹੜੇ ਅੱਗੇ ਨਾਡੂ ਖਾਂ ਬੈਠੇ ਹੁੰਦੇ ਨੇ, ਉਹਨਾਂ ਤੋਂ ਫਿਰ ਲੱਤਾਂ ਕੰਬਦੀਆਂ ਨੇ। ਸੱਚਮੁੱਚ ਭਾਈ, ਪੈਸਾ ਤਾਂ ਸਭ ਕਾ ਬਾਪ ਹੈ। ਵੇਖੋ, ਦਲਜੀਤ ਦੋਸਾਂਝ, ਬੜੀਆਂ ਤਾਰੀਫਾਂ ਹੋ ਰਹੀਆਂ ਮੀਡੀਆ 'ਚ, ਦਲਜੀਤ ਨੇ ਧੱਕ ਪਾਤੀ, ਦਲਜੀਤ ਨੇ ਕਮਾਲ ਕਰਤੀ, ਅੰਬਾਨੀਆਂ ਦੇ ਵਿਆਹ 'ਚ ਉਹਨੇ ਸਾਰਿਆਂ ਦਾ ਦਿਲ ਜਿੱਤ ਲਿਆ। ਤੇ ਮੈਂ ਇੱਥੇ ਇੱਕ ਵੱਖਰੀ ਜਿਹੀ ਗੱਲ ਕਹਿਣੀ ਚਾਹੁੰਦਾ, ਕਈਆਂ ਨੂੰ ਪਸੰਦ ਨਹੀਂ ਆਉਣੀ। ਦਲਜੀਤ ਉਹੀ ਦਲਜੀਤ ਦੋਸਾਂਝ ਹੈ ਨਾ, ਜਿਹੜਾ ਦਿੱਲੀ ਦੇ ਕਿਸਾਨ ਅੰਦੋਲਨ ਵੇਲੇ ਕਿਸਾਨਾਂ ਦੇ ਹੱਕ 'ਚ ਬੋਲਿਆ ਸੀ, ਤੇ ਅੱਜ ਵੀ ਕਿਸਾਨ ਅੰਦੋਲਨ ਦੁਬਾਰਾ ਚੱਲ ਰਿਹਾ ਹੈ। ਤੇ ਕਿਸਾਨ ਇਹ ਕਹਿੰਦੇ ਨੇ ਕਿ ਸਰਕਾਰ ਸਾਡੀਆਂ ਗੱਲਾਂ ਤਾਂ ਨਹੀਂ ਮੰਨਦੀ ਕਿਉਂਕਿ ਸਰਕਾਰ ਦੇ ਪਿੱਛੇ ਕਾਰਪੋਰੇਟ ਘਰਾਣੇ ਨੇ, ਤੇ ਖਾਸ ਕਰ ਅੰਬਾਨੀਆਂ ਅਡਾਨੀਆਂ ਦਾ ਨਾਂ ਲੈਂਦੇ ਨੇ ਕਿਸਾਨ। ਤੇ ਉਹ ਕਹਿੰਦੇ ਨੇ ਕਿ ਪਹਿਲੇ ਤਿੰਨ ਕਾਨੂੰਨ ਵੀ ਉਹਨਾਂ ਲਈ ਬਣਾਏ ਸੀ, ਤੇ ਉਸ ਤੋਂ ਬਾਅਦ ਅੱਜ ਜੋ ਸਾਡੀ MSP guarantee ਕਾਨੂੰਨ ਨਾ ਦੇਣ ਵਰਗੀਆਂ ਮੰਗਾਂ ਨੇ, ਉਹ ਵੀ ਇਸੇ ਕਰਕੇ ਨਹੀਂ ਪੂਰੀਆਂ ਹੋ ਰਹੀਆਂ ਕਿਉਂਕਿ ਪਿੱਛੇ ਅੰਬਾਨੀ ਅਡਾਨੀ ਖੜ੍ਹੇ ਨੇ। ਤੇ ਦਲਜੀਤ ਜੀ ਅੱਜ ਜਾ ਕੇ ਤੇ ਉਹਨਾਂ ਦੀਆਂ ਤਾਰੀਫਾਂ ਕਰ ਰਹੇ ਨੇ। ਹਾਂ, ਹੁਣ ਕੋਈ ਐਂ ਵੀ ਕਹਿ ਸਕਦਾ, ਤੁਹਾਡੇ ਢਿੱਡ ਪੀੜ ਹੈ, ਉਹਨੂੰ ਪੈਸੇ ਮਿਲੇ, ਅਗਲਾ ਗਿਆ, ਤੁਹਾਨੂੰ ਮਿਲਣ ਤੁਸੀਂ ਵੀ ਜਾਓਗੇ। ਪਰ ਇਹ ਗੱਲ ਸਾਰਿਆਂ ਤੇ ਲਾਗੂ ਨਹੀਂ ਹੁੰਦੀ। ਕੁਝ ਗੈਰਤਮੰਦ ਤੇ ਰੌਸ਼ਨ ਦਿਮਾਗ ਵੀ ਹੁੰਦੇ ਨੇ, ਜਿਹੜੇ ਦੋ ਟੁੱਕ ਨਾਂਹ ਕਰ ਦਿੰਦੇ ਨੇ, ਪੈਸਾ ਸਭ ਕੁਝ ਨਹੀਂ ਹੁੰਦਾ। ਮੈਨੂੰ ਲੱਗਦਾ ਅੱਜ ਵੀ ਦਿਲਜੀਤ ਨੂੰ ਚਾਹੀਦਾ ਸੀ ਕਿਸਾਨਾਂ ਦੇ ਨਾਲ ਖੜ੍ਹਦਾ। ਜਾਂ ਤੇ ਦਿਲਜੀਤ ਵਰਗਿਆਂ ਨੂੰ ਇਹ ਪਤਾ ਹੀ ਨਹੀਂ ਵੀ ਇਹ ਸਾਰੀਆਂ ਨੀਤੀਆਂ ਦੇ ਪਿੱਛੇ ਹੱਥ ਕਿਹਦਾ ਹੈ, ਤੇ ਜੇ ਪਤਾ ਹੈ ਤੇ ਫਿਰ ਦਿਲਜੀਤ ਨੂੰ ਸੋਚ ਲੈਣਾ ਚਾਹੀਦਾ ਸੀ। ਕੁਝ ਲੋਕ ਤਾਂ ਇੰਜ ਵੀ ਕਹਿੰਦੇ ਨੇ ਕਿ ਜਦੋਂ ਇਹਨਾਂ ਨੂੰ ਲੋੜ ਹੁੰਦੀ ਹੈ, ਕੋਈ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਜਾਂ ਇਹਨਾਂ ਨੂੰ ਲੱਗਦਾ ਹੈ ਕਿ ਕਿਸਾਨਾਂ ਦੇ ਵਿੱਚ ਬੇਸ ਬਣਾ ਲਓ, ਨਾਂ ਬਣਾ ਲਓ, ਇਹ ਦਰਸ਼ਕ ਮਿਲਣਗੇ, ਫਿਲਮਾਂ ਕਮਾਈ ਚੰਗੀ ਕਰਨਗੀਆਂ, ਉਦੋਂ ਕਿਸਾਨਾਂ ਦੇ ਹੱਕ 'ਚ ਬੋਲ ਦਿੰਦੇ ਨੇ। ਤੇ ਜਦੋਂ ਲੱਗਦਾ ਹੈ ਵੀ ਹੁਣ ਤੂੰ ਕੌਣ ਤੇ ਮੈਂ ਕੌਣ, ਉਦੋਂ ਫਿਰ ਜਿੱਧਰੋਂ ਜਿਸ ਦੀ ਜਿੱਥੋਂ ਮਿਲ ਗਈ ਬਾਜਰੀ ਤੇ ਉਸ ਦੀ ਭਰੀਏ ਹਾਜ਼ਰੀ। ਵੇਖੋ, ਹੁਣ ਦਿਲਜੀਤ ਦੋਸਾਂਝ ਸ਼ਾਇਦ ਸਾਰੀ ਉਮਰ ਅੰਬਾਨੀਆਂ ਦੇ ਵਿਰੁੱਧ ਜਾਂ ਉਹਨਾਂ ਦੇ ਉਲਟ ਇੱਕ ਸ਼ਬਦ ਨਹੀਂ ਬੋਲ ਸਕੇਗਾ। ਕਿਉਂ? ਕਿਉਂਕਿ ਕਹਿੰਦੇ ਨੇ ਮੂੰਹ ਖਾਂਦਾ ਤੇ ਅੱਖਾਂ ਸ਼ਰਮਾਉਂਦੀਆਂ ਨੇ, ਤੇ ਜਦੋਂ ਮੂੰਹ ਨੇ ਰੱਜ ਕੇ ਖਾਧਾ ਹੋਵੇ ਤਾਂ ਉਸ ਤੋਂ ਬਾਅਦ ਹੁਣ ਸਾਰੀ ਉਮਰ ਦਿਲਜੀਤ ਦੀਆਂ ਅੱਖਾਂ ਸ਼ਰਮਾਉਣਗੀਆਂ। ਦੇਖੋ, ਇਹ ਗੱਲ ਬਿਲਕੁਲ ਸੱਚ ਹੈ ਕਿ ਪੂਰੀ ਦੁਨੀਆ ਦੇ ਉੱਪਰ ਕੁਝ ਕਾਰਪੋਰੇਟ ਘਰਾਣੇ ਪੂਰਾ ਸਿਸਟਮ ਚਲਾਉਣ ਦਾ ਯਤਨ ਕਰ ਰਹੇ ਨੇ। ਭਾਰਤ ਦੇ ਵਿੱਚ ਵੀ ਕਾਰਪੋਰੇਟ ਘਰਾਣਿਆਂ ਦੇ ਦੋ ਤਿੰਨ ਧੜੇ ਨੇ ਜਿਹੜੇ ਵੱਖ-ਵੱਖ ਪਾਰਟੀਆਂ ਦੇ ਪਿੱਛੇ ਖੜ੍ਹੇ ਨੇ, ਤੇ ਉਹੀ ਜਿਹੜੀ ਪਾਰਟੀ ਦੀ ਫਿਰ ਸਰਕਾਰ ਆ ਜਾਂਦੀ ਹੈ, ਉਹਨੂੰ ਪਿੱਛੇ ਖੜ੍ਹਾ ਕਾਰਪੋਰੇਟਾਂ ਦਾ, ਮਤਲਬ ਪੂੰਜੀਪਤੀਆਂ ਦਾ, ਸਰਮਾਏਦਾਰਾਂ ਦਾ ਧੜਾ ਹੀ ਚਲਾਉਂਦਾ ਹੈ। ਇਹ ਇੱਕ ਉਹ ਸੱਚ ਹੈ ਜਿਹੜਾ ਸਮਝਣ ਦੀ ਲੋੜ ਹੈ ਲੋਕਾਂ ਨੂੰ। ਖੈਰ, ਬਹੁਤ ਸਾਰੇ ਸਮਝ ਨਹੀਂ ਰਹੇ। ਜਦੋਂ ਸਮਝ ਜਾਣਗੇ, ਉਦੋਂ ਦੇਸ਼ ਦੇ ਭਾਗ ਬਦਲ ਜਾਣਗੇ, ਉਦੋਂ ਦੇਸ਼ ਦੀ ਨੁਹਾਰ ਬਦਲ ਜਾਏਗੀ। ਬਹੁਤ ਮਿਹਰਬਾਨੀ, ਸ਼ੁਕਰੀਆ।